ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota ਤੇ ਮੈਂ ਮਾਸਟਰ ਲਾਸਮਨ ਸਿੰਘ। ਅੱਜ ਤੁਹਾਨੂੰ ਇੱਕ ਬਹੁਤ ਹੀ ਮਹੱਤਵਪੂਰਨ ਸੂਚਨਾ ਦੇਣ ਜਾ ਰਹੇ ਹਾਂ। ਅੱਜ ਆਪ ਸਭ ਨੂੰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀਆਂ ਦੇ ਸ਼ਹੀਦੀ ਦਿਹਾੜੇ ਅਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀਆਂ ਦੇ ਪ੍ਰੀਨਿਰਵਾਣ ਦਿਵਸ ਤੇ ਉਹਨਾਂ ਦੋਨੇ ਮਹਾਨ ਆਤਮਾਵਾਂ ਨੂੰ ਅਸੀਂ ਸਿਜਦਾ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ, ਜਿਨ੍ਹਾਂ ਨੇ ਮਨੁੱਖਤਾ ਨੂੰ ਇੱਕ ਸਮਾਨ ਜੀਵਨ ਜਿਉਣ ਦਾ, ਹਰ ਇੱਕ ਨੂੰ ਇੱਕ ਆਜ਼ਾਦ ਜੀਵਨ ਜਿਉਣ ਦਾ ਅਧਿਕਾਰ ਦੇਣ ਦੇ ਲਈ ਜਿਹੜਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਚਲਾਇਆ ਹੋਇਆ ਮਿਸ਼ਨ ਸੀ, ਉਸ ਨੂੰ ਅੱਗੇ ਵਧਾਉਂਦੇ ਹੋਏ ਸਾਡੇ ਨੌਵੇਂ ਗੁਰੂ ਤੇਗ ਬਹਾਦਰ ਜੀ ਜਿਹੜੇ ਹੈ, ਉਹ ਦਿੱਲੀ ਦੇ ਮੁਗਲ ਬਾਦਸ਼ਾਹ ਔਰੰਗਜ਼ੇਬ ਦੀ ਜਿਹੜੀ ਮਾਰੂ ਨੀਤੀ ਦੇ ਖਿਲਾਫ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਅਤੇ ਧਰਮ ਦੀ ਖਾਤਰ ਕਿ ਹਰ ਇੱਕ ਨੂੰ, ਭਾਰਤ ਨਿਵਾਸੀ ਨੂੰ ਆਪਣੇ ਧਰਮ ਦੇ ਮੁਤਾਬਕ ਜਿਉਣ ਦਾ ਅਧਿਕਾਰ ਹੈ, ਉਹਨਾਂ ਨੇ ਮੁਗਲ ਹਕੂਮਤ ਦੇ ਹੁਕਮਾਂ ਨੂੰ ਟਿੱਚ ਜਾਣਦਿਆਂ ਹੋਇਆਂ, ਉਹਨਾਂ ਦੀ ਈਨ ਨਾ ਮੰਨਦਿਆਂ ਹੋਇਆਂ ਅੱਜ ਦੇ ਦਿਨ 6 ਦਸੰਬਰ ਨੂੰ ਦਿੱਲੀ ਵਿਖੇ ਚਾਂਦਨੀ ਚੌਕ ਦੇ ਵਿੱਚ ਉਹਨਾਂ ਨੇ ਸ਼ਹੀਦੀ ਜਿਹੜੀ ਹੈ ਪ੍ਰਾਪਤ ਕੀਤੀ। ਉਹਨਾਂ ਦਾ ਮੁੱਖ ਮਕਸਦ ਸੀ ਸਾਡੀ ਮਨੁੱਖਤਾ ਨੂੰ, ਭਾਰਤ ਨਿਵਾਸੀਆਂ ਨੂੰ, ਸਮੁੱਚੀ ਦੁਨੀਆ ਦੇ ਲੋਕਾਂ ਨੂੰ, ਹਾਂਜੀ, ਉਹਨਾਂ ਨੇ ਸਮੁੱਚੀ ਮਾਨਵਤਾ ਨੂੰ ਸਵੈਮਾਨ ਦੀ ਜ਼ਿੰਦਗੀ ਜਿਉਣ ਦੇ ਲਈ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ। ਤੇ ਜੋ ਅੰਦੋਲਨ ਅੱਗੇ ਜਾ ਕੇ ਸਾਹਿਬ ਕਮਾਲ ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕਰਕੇ ਉਸ ਨੂੰ ਜ਼ਬਰ ਤੇ ਜ਼ੁਲਮ ਦੇ ਖਿਲਾਫ ਇੱਕ ਵੱਡਾ ਅੰਦੋਲਨ ਛੇੜਿਆ, ਜਿਹੜਾ ਕਿ ਅੱਜ ਤੱਕ ਚੱਲਦਾ ਆ ਰਿਹਾ। ਉਹਨਾਂ ਤੋਂ ਬਾਅਦ ਇੱਕ ਹੋਰ ਮਹਾਮਾਨਵ ਪੈਦਾ ਹੋਏ, 1891 ਨੂੰ ਮਹੂ ਛਾਉਣੀ ਦੇ ਵਿੱਚ ਉਹਨਾਂ ਦਾ 14 ਅਪ੍ਰੈਲ 1891 ਨੂੰ ਜਨਮ ਹੋਇਆ, ਜਿਹੜੇ ਅੱਗੇ ਜਾ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀਆਂ ਦੇ ਨਾਂ ਨਾਲ ਜਾਣੇ ਗਏ, ਜੋ ਆਪਣੀ ਵਿਦਵਤਾ ਦੇ ਕਾਰਨ ਪੂਰੇ ਵਿਸ਼ਵ ਦੇ ਵਿੱਚ ਸਿੰਬਲ ਆਫ ਨੌਲੇਜ ਦੇ ਨਾਂ ਨਾਲ ਵਿਸ਼ਵ ਦੀ ਮਹਾਨ ਯੂਨੀਵਰਸਿਟੀ ਕੋਲੰਬੀਆ ਯੂਨੀਵਰਸਿਟੀ ਤੋਂ ਉਹਨਾਂ ਨੂੰ ਮਹਾਨ ਖਿਤਾਬ ਪ੍ਰਾਪਤ ਹੋਇਆ। ਉਹ ਅੱਜ ਦੇ ਦਿਨ ਹੀ 6 ਦਸੰਬਰ 1956 ਨੂੰ ਸਾਨੂੰ ਹਮੇਸ਼ਾ ਲਈ ਅਲਵਿਦਾ ਆਖਦੇ ਹੋਏ ਬੋਧਿਸਤਵ, ਜਿਹੜੇ ਬੁੱਧ ਧਰਮ ਦੀਆਂ ਰੀਤਾਂ ਦੇ ਮੁਤਾਬਕ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਬੁੱਧ ਧਰਮ ਉਹਨਾਂ ਨੇ ਜੀਵਨ 'ਚ ਅਪਣਾ ਲਿਆ ਸੀ, ਤਾਂ ਇਸ ਕਰਕੇ ਉਹਨਾਂ ਨੇ ਆਪਣਾ ਪ੍ਰੀਨਿਰਵਾਣ ਦਿਵਸ ਹੈ ਜਿਹੜਾ ਹੈ ਅੱਜ ਮਹਾਪ੍ਰੀਨਿਰਵਾਣ ਦਿਵਸ ਮਨਾਇਆ ਜਾ ਰਿਹਾ।
ਬਾਬਾ ਸਾਹਿਬ ਨੇ ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਮਾਨਵਤਾ ਦੇ ਨੂੰ ਖੁਸ਼ਹਾਲ ਬਣਾਉਣ ਦੇ ਲਈ ਆਪਣਾ ਜੀਵਨ ਅਰਪਿਤ ਕੀਤਾ, ਪਰ ਬਹੁਤ ਸਾਰੀਆਂ ਲਾਮਤਾਂ ਸਮੇਂ-ਸਮੇਂ ਦੇ ਨਾਲ ਉਹ ਚੱਲਦੀਆਂ ਰਹੀਆਂ ਤੇ ਅੱਜ ਸਾਡਾ ਪੰਜਾਬ ਨਸ਼ਿਆਂ ਦੇ ਦਲਦਲ ਦੇ ਵਿੱਚ ਦੁਬਾਰਾ ਫਿਰ ਗ੍ਰਸਤ ਹੋ ਗਿਆ, ਜਿਸ ਨੂੰ ਬਚਾਉਣ ਦੇ ਲਈ ਸਾਡੀ ਭੈਣ ਅੰਮ੍ਰਿਤਪ੍ਰੀਤ ਕੌਰ ਗਿੱਲ, ਅੰਮ੍ਰਿਤਪ੍ਰੀਤ ਕੌਰ ਗਿੱਲ ਜੀ, ਜਿਹੜੇ ਬਠਿੰਡਾ ਤੋਂ ਚੜ੍ਹਦੀ ਕਲਾ ਫਾਊਂਡੇਸ਼ਨ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਵਸਦਾ ਰਹੇ ਪੰਜਾਬ ਪਦ ਯਾਤਰਾ ਜਿਹੜੀ ਸ਼ੁਰੂ ਕੀਤੀ ਹੋਈ ਹੈ ਤੇ ਇਹ ਯਾਤਰਾ ਬਠਿੰਡਾ 6 ਦਸੰਬਰ ਤੋਂ, 12 ਦਸੰਬਰ ਤੋਂ 24 ਦਸੰਬਰ ਤੱਕ ਬਠਿੰਡਾ ਤੋਂ ਚੱਲ ਕੇ ਸ੍ਰੀ ਦਰਬਾਰ ਸਾਹਿਬ ਜਾਊਗੀ। ਵੱਖ-ਵੱਖ ਥਾਵਾਂ ਦੇ ਉੱਤੇ ਹੁੰਦਿਆਂ ਹੋਇਆਂ ਇਹ ਜਿਹੜੀ ਹੈ ਹਰ ਰੋਜ਼ 15 ਤੋਂ 20 ਕਿਲੋਮੀਟਰ ਦਾ ਰਸਤਾ ਇਹਨਾਂ ਨੇ ਤੈਅ ਕਰਨਾ ਤੇ ਫਿਰ ਵੱਖ-ਵੱਖ ਪਿੰਡਾਂ 'ਚ ਹੁੰਦੇ ਹੋਏ ਇਹ ਦਰਬਾਰ ਸਾਹਿਬ ਪਹੁੰਚਣਗੇ 24 ਦਸੰਬਰ ਨੂੰ। ਤੇ ਇਸ ਭੈਣ ਦਾ ਮਕਸਦ ਹੈ ਕਿ ਅਸੀਂ ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਜਿਹੜਾ ਹੈ ਬਚਾਉਣਾ, ਕਿਉਂਕਿ ਇਹਨਾਂ ਦੇ ਆਪਣੇ ਬ੍ਰਦਰ 12/12/2012 ਨੂੰ, 12 ਦਸੰਬਰ 2012 ਨੂੰ ਉਹ ਵੀ ਨਸ਼ੇ ਦੀ ਭੇਟ ਚੜ੍ਹ ਗਏ ਸਨ ਤੇ ਕਿਸੇ ਪਾਰਟੀ ਦੇ ਵਿੱਚ ਜਾ ਕੇ ਉਹਨਾਂ ਨੇ, ਕਿਉਂਕਿ ਉਹ ਨਸ਼ੇ ਦੇ ਐਡਿਕਟਡ ਸਨ, ਤੇ ਜਾ ਕੇ ਉਹਨਾਂ ਨੇ ਚਿੱਟੇ ਦਾ ਸੇਵਨ ਕਰ ਲਿਆ, ਜਿਸ ਕਰਕੇ ਉਹਨਾਂ ਦੀ ਤੁਰੰਤ ਉੱਥੇ ਮੌਤ ਹੋ ਗਈ। ਤੇ ਇਸ ਭੈਣ ਨੇ 12 ਸਾਲ ਉਸ ਦਾ ਦਰਦ ਨੂੰ ਹੰਢਾਇਆ ਤੇ 12 ਦਸੰਬਰ 2023 ਨੂੰ ਉਹਨਾਂ ਨੂੰ 11ਵੀਂ ਬਰਸੀ ਦੇ ਉੱਤੇ ਇਹਨਾਂ ਨੇ ਪ੍ਰਣ ਕੀਤਾ ਕਿ ਮੈਂ ਪੰਜਾਬ ਦੇ ਬਾਕੀ ਪੁੱਤਾਂ ਨੂੰ ਵੀ ਬਚਾਉਣਾ, ਕਿਉਂਕਿ ਹੁਣ ਹੱਦ ਤੋਂ ਵੱਧ ਲੋਕ ਮਰ ਰਹੇ ਆ। ਹਰ ਦੂਜੇ ਤੀਜੇ ਦਿਨ ਸਾਡੇ ਨੌਜਵਾਨ ਜਿਹੜੇ ਚਿੱਟੇ ਦੀ ਭੇਟ ਚੜ੍ਹ ਰਹੇ ਆ। ਇਸ ਕਰਕੇ ਇਹਨਾਂ ਨੇ ਇਹ ਪ੍ਰਣ ਕੀਤਾ ਔਰ ਇੱਕ ਸਾਲ ਹੋ ਗਿਆ ਪੂਰਾ ਇਹ ਨੰਗੇ ਪੈਰ ਰਹਿੰਦਿਆਂ ਨੂੰ ਤੇ ਲੋਕਾਂ ਨੂੰ ਅਵੇਅਰ ਕਰਦਿਆਂ ਨੂੰ। ਅੱਜ ਸਾਡੀ ਭੈਣ ਜਿਹੜੇ ਹੈ ਉਹ ਹੁਣ 12 ਦਸੰਬਰ ਨੂੰ ਇਹਨਾਂ ਦੀ ਜਿਹੜੇ ਉਹ ਸੰਕਲਪ ਪੂਰਾ ਹੋਣ ਜਾ ਰਿਹਾ ਤੇ ਇਹ 12 ਦਸੰਬਰ ਤੋਂ ਲੈ ਕੇ 24 ਦਸੰਬਰ ਤੱਕ ਇਹ ਜਿਹੜਾ ਹੈ ਪਦ ਯਾਤਰਾ ਕਰਨਗੇ ਤੇ ਲੋਕਾਂ ਨੂੰ ਅਵੇਅਰ ਕਰਨਗੇ। ਮੈਂ ਵੱਖ-ਵੱਖ ਜਥੇਬੰਦੀਆਂ ਨੂੰ, ਵੱਖ-ਵੱਖ ਸਮਾਜ ਸੇਵੀ ਕਲੱਬਾਂ ਨੂੰ, ਨੌਜਵਾਨਾਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਆਓ ਆਪਾਂ ਇਹਨਾਂ ਦਾ ਸਾਥ ਦਈਏ ਵੱਧ ਚੜ੍ਹ ਕੇ, ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਨਸ਼ੇ ਵਰਗੀ ਅਲਾਮਤ ਤੋਂ ਬਚਾਈਏ, ਸਾਡੇ ਬੱਚਿਆਂ ਨੂੰ ਸਮਝਾਈਏ, ਸਾਡੀਆਂ ਭੈਣਾਂ ਨੂੰ, ਮਾਵਾਂ ਨੂੰ, ਜਿਨ੍ਹਾਂ ਦੇ ਨੌਜਵਾਨ ਪੁੱਤ ਮਰ ਰਹੇ ਆ, ਭੈਣਾਂ ਦੇ, ਬਹੁਤ ਸਾਰੀਆਂ ਭੈਣਾਂ ਦੇ ਸੁਹਾਗ ਉਜੜ ਰਹੇ ਆ, ਬੱਚਿਆਂ ਦੇ ਮਾਤਾ ਪਿਤਾ ਖੁੱਸ ਰਹੇ ਆ। ਸੋ ਆਓ ਸਾਡੀ ਭੈਣ ਦੀ ਅਰਦਾਸ ਦੇ ਵਿੱਚ ਸ਼ਾਮਲ ਹੋਈਏ ਤੇ ਪੰਜਾਬ ਨੂੰ ਹੱਸਦਾ ਵਸਦਾ ਦੁਬਾਰਾ ਫਿਰ ਦੇਖੀਏ। ਉਮੀਦ ਆ ਤੁਸੀਂ ਸਾਡੇ ਮੈਸੇਜ ਨੂੰ ਸਮਝਦੇ ਹੋਏ ਭੈਣ ਅੰਮ੍ਰਿਤਪ੍ਰੀਤ ਕੌਰ ਗਿੱਲ ਜੀਆਂ ਦੇ ਨਾਲ, ਜਿਹੜੇ ਕਿ ਅੰਮ੍ਰਿਤ ਗਿੱਲ ਦੇ ਨਾਂ ਨਾਲ ਮਸ਼ਹੂਰ ਨੇ ਔਰ ਉੱਘੇ ਸਮਾਜ ਸੇਵੀ ਨੇ, ਆਓ ਉਹਨਾਂ ਦਾ ਸਾਥ ਦਈਏ ਤੇ ਤੁਸੀਂ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਉਹਨਾਂ ਦਾ ਸਾਥ ਦਿਓਗੇ। ਮੈਂ ਤਮਾਮ ਜਿਹੜੀਆਂ ਮਜ਼ਦੂਰ ਤੇ ਦਲਿਤ ਜਥੇਬੰਦੀਆਂ ਨੂੰ ਗੁਜ਼ਾਰਿਸ਼ ਕਰੂੰਗਾ, ਕਿਉਂਕਿ ਅੱਜ ਗਰੀਬਾਂ ਦੇ ਬੱਚੇ ਵੀ ਬਹੁਤ ਜ਼ਿਆਦਾ ਇਸ ਜਿਹੜੀ ਅਲਾਮਤ ਦੇ ਸ਼ਿਕਾਰ ਹੋ ਰਹੇ ਨੇ ਤੇ ਵੱਡਾ ਘਾਣ ਹੋ ਰਿਹਾ ਉਹਨਾਂ ਦਾ। ਸੋ ਆਓ ਅਸੀਂ ਰਲ ਮਿਲ ਕੇ ਪੰਜਾਬ ਨੂੰ ਨਸ਼ਾ ਮੁਕਤ ਕਰੀਏ। Thank you.